ਸਿੱਖ ਧਰਮ ਵਿੱਚ ਬਣੇ ਨਿਸ਼ਾਨ ਸਾਹਿਬ ਤੇ ਗੁਰੂ ਘਰਾਂ ਦੇ ਬਣੇ ਗੁੰਬਜ਼ਾ ਦੀ ਕੀਮਤਤਾ ਹੈ ਤੇ ਇਸ ਪਿੱਛੇ ਸਾਡੇ ਗੁਰੂਆਂ ਦੀ ਡੂੰਗੀ ਸੋਚ ਤੇ ਸਾਇੰਸ ਬਾਰੇ ਜਾਣਕਾਰੀ ਇਸ ਵੀਰ ਤੋਂ ਸੁਣੋ ਜਿਹੜੀ ਚੀਜ਼ ਕੋਈ ਬੰਦਾ ਇਮੇਜਿਨ ਨਹੀਂ ਕਰ ਸਕਦਾ ਮੈਂ ਉਸ ਚੀਜ਼ ਨੂੰ ਦੇਖ ਰਿਹਾ ਮੇਰੇ ਕੋਲ ਬਹੁਤ ਸਾਰੀਆਂ ਤਸਵੀਰਾਂ ਹਨ ਜਿਹੜੀਆਂ ਮੈਂ ਕੈਪਚਰ ਕੀਤੀਆਂ ਜਿਨ੍ਹਾਂ ਵਿੱਚ ਬਿਜਲੀ ਉੱਪਰੋਂ ਹੇਠਾਂ ਘਾਰੇ ਪੂਰੇ ਪਿੰਡਾਂ ਦੇ ਵਿੱਚ ਨਿਸ਼ਾਨ ਸਾਹਿਬ ਸਭ ਤੋਂ ਉੱਪਰ ਹੁੰਦਾ ਹੈ ਗੁਰਦੁਆਰੇ ਤੇ ਉਹ ਇੱਕ ਤਰ੍ਹਾਂ ਲਾਈਟਨਿੰਗ ਕਨੈਕਟਰ ਦਾ ਹੀ ਕੰਮ ਕਰਦਾ ਹੈ ਨਿਸ਼ਾਨ ਸਾਹਿਬ ਹਾਈਟਸ ਹੈ ਨਾ ਪਿੰਡ ਦੇ ਸਭ ਤੋਂ ਉੱਪਰ ਉਹੀ ਹੋਏਗਾ ਬਿਲਡਿੰਗ ਦੇ ਉੱਪਰ ਬੀ ਸਾਰੀ ਬਿਲਡਿੰਗ ਦੇ ਉੱਪਰ ਹੋਏਗਾ ਬਿਲਕੁਲ ਤੇ ਉਹ ਕੀ ਹੈਗਾ ਲਾਈਟਨਿੰਗ ਜਦੋਂ ਆਏਗੀ ਉਹ ਉੱਪਰ ਹੀ ਫੜਲੇਗਾ ਸਿੱਧੀ ਅਰਥ ਕਰ ਦੇਗਾ ਨੂੰ ਅਰਥਿੰਗ ਕਰ ਦੇਗਾ ਉਹਦੀ ਇਟ ਕੇ ਇਟ ਵਰਕਸ ਐਸ ਹਾਂ ਸਾਇੰਸ ਹੈ ਨਾ ਉਹਦੇ ਪਿੱਛੇ ਤੁਸੀਂ ਕਿੰਨੀ ਡੂੰਗੀ ਗੱਲ ਕਹੀ ਹੈ ਹਾਂ ਹਜੇ ਤਾਂ ਤੁਹਾਨੂੰ ਮੈਂ ਗੋਲਡਨ ਟੈਂਪਲ ਦੀ ਗੱਲ ਦੱਸਦਾ ਹਰਮਿੰਦਰ ਸਾਹਿਬ ਦਰਬਾਰ ਸਾਹਿਬ ਦੀ ਜਿੱਥੇ ਸੈਂਟਰ 'ਚ ਇਹ ਮੇਨ ਗੁਰਦੁਆਰਾ ਹੈ ਹੂੰ ਉਹਦੇ ਉੱਪਰ ਇੱਕ ਸਨਫਲਾਵਰ ਵਰਗਾ ਸਟਰਕਚਰ ਲੱਗਾ ਹੋਇਆ ਹੈ ਜਿਹੜਾ ਸਾਡਾ ਗੋਲਡਨ ਉਹ ਜਿਹੜਾ ਗੁੰਬਦ ਬਣਿਆ ਹੋਇਆ ਹੈ ਗੁੰਬਦ ਬਣਿਆ ਹਾਂ ਉਹਦੇ ਟਾਪ ਤੇ ਬਿਲਡ ਤੂੰ ਤੁਸੀਂ ਕਹਿ ਰਹੇ ਕਿ ਦਰਬਾਰ ਸਾਹਿਬ ਤੇ ਵੀ ਜੇ ਬਿਜਲੀ ਡਿੱਗਣ ਦੇ ਲਈ ਜੇ ਗਿਰੀ ਹੂੰ ਤਾਂ ਕਿਦੀ ਉੱਪਰ ਚਲ ਜਾਈਗੀ ਰਿਫਲੈਕਟ ਹੋਵੇ ਉਹ ਥੱਲੇ ਨਹੀਂ ਜਾਏਗੀ ਇੱਕ ਉਹ ਕਿਦਾਂ ਉਹ ਛੋਟਾ ਜਿਹਾ ਜੰਤਰ ਕਿਦਾਂ ਕੰਟਰੋਲ ਕਰ ਲੇਗਾ ਉਹ ਰਿਫਲੈਕਟਰ ਹੈ اچھا ਉਹਦੇ ਸਾਈਡ ਤੇ ਸਪਾਈਕਸ ਬਣੀਆਂ ਇਦਾਂ ਦੀਆਂ ਸੈਂਟਰ ਦੇ ਵਿੱਚ ਇੱਕ ਇਦਾਂ ਵਿੱਚ ਉਹਦੇ ਨੋਬ ਹੈ ਮਤਲਬ ਉਹ ਵੀ ਇੱਕ ਸਪਾਈਕ ਹੀ ਕਹਿ ਲਓ ਸਰੋਵਰ ਦੇ ਵਿੱਚ ਬਣਿਆ ਹੋਇਆ ਤੇ ਅਰਥ ਨਹੀਂ ਉਹਨਾਂ ਨੇ ਕਰਾਇਆ ਉਹ ਨਹੀਂ ਕਰੇਗਾ ਹੀ ਨਹੀਂ ਉਹ ਉਹ ਕੰਮ ਹੀ ਰਿਫਲੈਕਸ਼ਨ ਹੈ ਉਹ ਰਿਫਲੈਕਟ ਕਰ ਦੇਗਾ ਸਿੱਧੀ ਉੱਪਰ ਭੇਜ ਦੇਗਾ ਉਹੀ ਬਿਜਲੀ ਨੂੰ ਉੱਪਰ ਭੇਜ ਦੇਗਾ ਔਰ ਜਿਹੜਾ ਨਿਸ਼ਾਨ ਸਾਹਿਬ ਹੈ ਉਹ ਉਹਨੂੰ ਅਰਥ ਕਰ ਦੇਗਾ ਉਹ ਅਰਥ ਕਰਦਾ ਕਿਉਂਕਿ ਉਹਦੇ نیچے ਤੁਸੀਂ ਦੇਖਿਆਗਾ ਬਹੁਤ ਵੱਡਾ ਸੀਮੈਂਟ ਦਾ ਵੀ ਬਣਿਆ ਹੁੰਦਾ ਇੱਕ ਬੇਸ ਹੂੰ ਉਹਦੇ ਵਿੱਚੋਂ ਬਹੁਤ ਉੱਪਰ ਰੌਡ ਜਾਂਦੀ ਹੈ ਉਹ ਜਿਹਦੇ ਉੱਪਰ ਉਹਨੂੰ ਫੇਰ ਟੱਕਦੇ ਆ ਜੇ ਆਪਾਂ ਗੋਲਡਨ ਟੈਂਪਲ ਜਾਣੇ ਤਾਂ ਹਰਮੰਦਰ ਸਾਹਿਬ ਮੱਥਾ ਟੇਕਦੇ ਆ ਸਾਨੂੰ ਉੱਥੇ ਸਾਇੰਟਿਫਿਕ ਚੀਜ਼ਾਂ ਵੀ ਲੱਭਣੀਆਂ ਚਾਹੀਦੀਆਂ ਕਿ ਉਹਨਾਂ ਨੇ ਵੀ ਤਾਂ ਸਾਇੰਸ ਯੂਜ਼ ਕੀਤੀ ਹੈ